ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਜੀ ਠੀਕ ਹੋ ਵੀਰੇ? ਕਬੂਤਰ ਠੀਕ ਨੇ ਵੀਰੇ ਸਾਰਿਆਂ ਦੇ ਜੀ? ਪਰਮਾਤਮਾ ਦੀ ਕਿਰਪਾ ਨਾਲ ਜੀ ਆਪਣੇ ਕਬੂਤਰ ਵੀ ਠੀਕ ਨੇ, ਪੂਰੇ ਐਨ ਬੁੜਕਦੇ ਫਿਰਦੇ ਨੇ ਜਾਲਾਂ 'ਚ। ਉਧਰ ਜਾਲ 'ਚੋਂ ਨਾ ਨਿਕਲ ਜਾਵੇ ਮਾਨੇ, ਉਧਰ ਹੀ ਫੜ ਕੇ ਰੱਖ ਪੁੱਤ। ਤੇ ਅੱਜ ਵੀ ਆਪਾਂ ਇੱਕ ਨਵੀਂ ਵੀਡੀਓ ਲੈ ਕੇ ਆਏ ਜੀ ਤੁਹਾਡੇ ਲਈ। ਇਹ ਵੀਰੇ ਬਹੁਤ ਜ਼ਿਆਦਾ ਹੁਣ ਚੱਲ ਰਿਹਾ ਇੱਕ, ਕਈ ਕਬੂਤਰਾਂ ਦੇ ਨਾ ਵੀਰੇ ਫੰਗ ਬਰੀਕ ਆ ਜਾਂਦੇ ਨੇ ਜੀ। ਆਪਣੇ ਵੀ ਇੱਕ ਕਬੂਤਰੀ ਆ ਗਏ ਸੀਗੇ ਜੀ, ਤੇ ਆਪਾਂ ਤੁਹਾਨੂੰ ਦਿਖਾਉਂਦੇ ਆ ਕਬੂਤਰੀ ਦੇ ਫੰਗ। ਤੇ ਹੋਰ ਸੁਣਾਓ ਜੀ, ਠੀਕ ਹੋ? ਹੁਣ ਜਾਲ ਦੇ ਵਿੱਚ ਛੱਡੇ ਹੋਏ ਨੇ ਜੀ ਆਪਣੇ ਉੱਡਣੇ ਵਾਲੇ ਕਬੂਤਰ, ਬਾਜੀ ਵਾਲੇ ਸਾਰੇ ਹੀ, ਧੁੱਪਾਂ ਧਾਪਾਂ ਲਵਾਉਣ ਨੂੰ। ਮਾੜੇ ਮੋਟੇ ਢਿੱਲੇ ਮਿੱਠੇ ਹੁੰਦੇ ਨੇ, ਸਾਰੇ ਠੀਕ ਹੋ ਜਾਂਦੇ ਨੇ ਜੀ ਇਹਦੇ ਨਾਲ ਛੱਡਣ ਨਾਲ। ਠੀਕ ਹੈ ਜੀ। ਤੇ ਵੀਰੇ ਆਪਾਂ ਹੁਣ ਤੁਹਾਨੂੰ ਦਿਖਾਉਂਦੇ ਜੀ ਆਪਣੀ ਕਬੂਤਰੀ ਜਿਹਦੇ ਫੰਗ ਬਰੀਕ ਆਏ ਹੋਏ ਨੇ ਜੀ। ਆਹ ਦੇਖੋ ਜੀ, ਇਹਦੇ ਵੀਰੇ ਇੱਕਣ ਆ ਗਏ ਸੀਗੇ ਸਾਰੇ ਫੰਗ ਜੀ ਪਿਛਲੇ ਸਾਲ। ਤੇ ਇਸ ਵਾਰ ਵੀਰੇ ਆਪਾਂ ਨੇ ਇਹਨਾਂ ਨੂੰ ਮਿੱਟੀ ਮੁੱਟੀ ਪਾਈ ਆ ਕਬੂਤਰਾਂ ਨੂੰ, ਮਿੱਟੀ ਇੱਟ ਰੋੜੀ ਕੁੱਟ ਕੇ, ਤੇ ਹੁਣ ਇਹਦੇ ਫੰਗ ਇਦਾਂ ਹੋ ਗਏ ਜੀ, ਦੁਬਾਰ 'ਚ ਹੀ ਮੋਟੇ ਫੰਗ ਆ ਗਏ। ਆਹ ਦੇਖੋ ਜੀ, ਬਰੀਕ ਫੰਗ ਸੀਗੇ ਜੀ ਇਦਾਂ। ਇਹ ਵੀਰੇ ਇੱਕ ਪੱਕੇ ਖੁੱਡੇ ਦੇ ਅੰਦਰ ਬੰਦ ਸੀਗੀ ਸਿਰਫ, ਵੀ ਜਾਲ ਜੂਲ ਦੇ ਵਿੱਚ ਨਹੀਂ ਸੀ ਕੱਢਦੇ ਉਹ, ਨਾ ਤੇ ਆਪਣੀ ਮਿੱਟੀ ਮੁੱਟੀ ਪਾਉਂਦੇ ਸੀਗੇ, ਤੇ ਜੰਮੀ ਬਰੀਕ ਬਰੀਕ ਫੰਗ ਸੀਗੇ ਜੀ। ਤੇ ਹੁਣ ਤਾਂ ਵੀਰੇ ਮਾੜਾ ਮੋਟਾ ਪੈ ਗਿਆ ਜੀ ਫਰਕ, ਯਾਨੀ ਇਸ ਵਾਰ ਜਿਹੜੇ ਫੰਗ ਇਹਦੇ ਦੁਬਾਰ 'ਚ ਹੀ ਝੜ ਕੇ ਨਵੇਂ ਆਏ ਨੇ, ਉਹ ਸਾਰੇ ਫੰਗ ਵੀਰੇ ਮੋਟੇ ਆਏ ਨੇ ਤੇ ਸਹੀ ਆਏ ਨੇ ਜੀ। ਤੇ ਹੁਣ ਇਹਦੇ ਵੀਰੇ ਸੈੱਟ ਆ ਜਾਣਗੇ ਫੰਗ ਸਾਰੇ। ਇਹ ਵੀ ਆਪਣਾ ਵੀ ਜਾਣੀ ਮੇਨ ਕਾਰਨ ਤਾਂ ਇਹੀ ਮੰਨਦੇ ਆਪਾਂ ਵੀ ਯਾਰ ਕਬੂਤਰ ਨੂੰ ਕੈਲਸ਼ੀਅਮ ਨਹੀਂ ਪ੍ਰੋਪਰ ਮਿਲਦਾ ਹੈਗਾ ਜੀ, ਇਹ ਉਦੋਂ ਹੁੰਦਾ ਜੀ। ਤੇ ਫੇਰ ਇਹ ਵੀਰੇ ਇਹਨਾਂ ਦੇ ਜਾਣੀ ਫੰਗ ਬਰੀਕ ਆਉਂਦੇ ਨੇ। ਠੀਕ ਹੈ ਜੀ। ਜਿਵੇਂ ਹੁਣ ਆਹ ਵੀਰੇ ਆਪਣੇ ਵਿੱਚ ਪੁਰਾਣੇ ਕਬੂਤਰ ਵੀ ਫਿਰਦੇ ਨੇ, ਤੇ ਐਨ ਸਾਰੇ ਵੀਰੇ ਸੈੱਟ ਨੇ, ਪੂਰੇ ਫੰਗ ਚੌੜੇ ਨੇ। ਦੇਖੀ, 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 ਊਈਂ ਨਾ ਕੋਈ ਕੱਢ ਦੀਂ ਯਾਰ ਤੂੰ। ਸਾਰੇ ਕਬੂਤਰ ਥੱਲੇ ਸੁੱਟਤੇ ਆ। ਹੁਣ ਆਹ ਦੇਖ ਲਓ ਵੀਰੇ, ਇੱਕ ਆਹ ਬੱਚਾ ਆਪਣਾ ਐਤਕੀ ਦੇ, ਇਹਦੇ ਫੰਗ ਦੇਖ ਲਓ। ਮੈਨੂੰ ਵੀ ਜਾਣੀ ਫੰਗੇ ਬਾਹਲੇ ਵਧੀਆ ਲੱਗੇ ਵੀਰੇ ਬਚੇ ਤੇ ਤਾਂ। ਜੇ ਵੀਰੇ ਫੰਗ ਵਧੀਆ ਹੋਣਗੇ ਤਾਂ ਹੀ ਕਬੂਤਰ ਉੱਡੂਗਾ। ਆਹ ਦੇਖ ਲਓ ਵੀ ਮਾੜੀ ਜਿਹੀ ਵੀ ਜਗ੍ਹਾ ਨਹੀਂ ਹੈਗੀ ਵੀ ਜਿਹੜੀ ਹਵਾ ਕ੍ਰਾਸ ਹੋ ਜਾਊਗੀ। ਸਾਰੇ ਫੰਗ ਵੀਰੇ ਐਨ ਪ੍ਰੋਪਰ ਸਹੀ ਨੇ। ਆਹ ਬੱਚੇ ਦੇ ਦੇਖ ਲਓ ਵੀਰੇ ਫੰਗ ਲਓ, ਐਂ ਫੰਗ ਹੋਣੇ ਚਾਹੀਦੇ ਨੇ ਵੀਰੇ, ਤਾਂ ਹੀ ਕਬੂਤਰ ਉੱਡੂਗਾ, ਵੀ ਨਹੀਂ ਤਾਂ ਉਹੀ ਘੱਟ ਉੱਡਣੇ ਵਾਲੇ ਰਹਿ ਜਾਂਦੇ ਨੇ ਕਬੂਤਰ। ਠੀਕ ਹੈ ਜੀ।
ਆਹ ਦੇਖ ਲਓ ਵੀਰੇ, ਇਹ ਬੱਚਾ ਬਿਮਾਰ ਹੋ ਗਿਆ ਸੀਗਾ ਜੀ ਆਪਣਾ, ਤੇ ਇਹਦੇ ਹੁਣ ਇਹਦੇ ਦੁਬਾਰ ਜੀ ਦਿਖਾਈ ਮੈਂ, ਇਹਦੇ ਫੰਗ ਦੁਬਾਰ ਜੀ ਹੁਣ ਇੰਨੇ ਪੱਟ ਕੇ ਇੰਨੇ ਦਾ ਸਾਰ ਆ ਗਏ ਵੀਰੇ। ਆਹ ਵਾਲੇ ਦੇਖਾਂਗੇ ਵੀਰੇ, ਇਹਦਾ ਆਪਾਂ ਦੁਬਾਰਾ ਖਿੱਚ ਲਾਂਗੇ ਹੁਣ। ਮੂਹਰੇ ਬਾਜ਼ੀਆਂ ਹੁਣ ਤੁਹਾਨੂੰ ਪਤਾ ਸਟਾਰਟ ਨੇ ਵੀ 2 ਮਹੀਨੇ ਤੱਕ, ਵੀ ਜਿੰਨੇ ਕੁ ਫੰਗ ਇਹਦੇ ਰਹਿ ਗਏ ਆਪਾਂ ਉਨੇ ਕੁ ਖਿੱਚ ਲਾਂਗੇ ਇਹਦੇ। ਠੀਕ ਹੈ ਜੀ। ਇਹਨੂੰ ਬੱਚੇ ਨੂੰ ਜ਼ੁਕਾਮ ਹੋਇਆ ਮੈਂ ਇਹਨੂੰ ਦਵਾਈ ਦੇਣੀ ਆਪਾਂ ਨੇ, ਮੂੰਹ ਪੱਕਿਆ ਹੋਇਆ ਹਲਦਾ ਹੈ, ਇਹਨੂੰ ਦਵਾਈ ਦਿੰਦੇ ਆ ਬੱਚੇ ਨੂੰ ਇਹਨੂੰ। ਮੂੰਹ ਪੱਕਿਆ ਹੋਇਆ। ਕੱਢਦੇ ਆ ਗਿਲਟੀ ਜੀ। ਇੱਕ ਨਾ ਵੀਰੇ ਕਬੂਤਰ ਚੈੱਕ ਕਰਦੇ ਰਿਹਾ ਕਰੋ ਵੀਰੇ ਡੇਲੀ, ਫੜ ਫੁੜ ਕੇ ਮਾੜਾ ਮੋਟਾ ਕਬੂਤਰਾਂ 'ਚ ਨਿਗਾਹ ਸਾਨੀ ਵੱਜਦੀ ਰਹੇ, ਪਤਾ ਲੱਗਦਾ ਰਹਿੰਦਾ ਵੀ ਕਿਹੜੇ ਕਬੂਤਰ ਨੂੰ ਕੀ ਪ੍ਰੋਬਲਮ ਆ ਜੀ। ਜਿਵੇਂ ਹੁਣ ਇਹਨੂੰ ਬੈਵਾਦੀ ਜਿਹੀ ਹੋਈ ਹੋਈ ਸੀਗੀ। ਇਹ ਬੱਚਾ ਵੀਰੇ ਆਪਣਾ ਐਤਕੀ ਦਾ ਇੱਕ, ਇਹਦੇ ਫੰਗ ਦੇਖ ਲਓ ਜੀ। ਆ ਵੀਰੇ ਆਪਾਂ ਇੱਕ ਫੰਗ ਪੱਟਣਾ ਪਟਾਈ, ਜਿੱਦਣ ਆਪਾਂ ਪਰ ਪਟਾਈ ਕਰਨੀ ਵੀਰੇ ਉਦਣ ਵੀ ਵੀਡੀਓ ਪਾ ਦਾਂਗੇ, ਤੇ ਫੰਗ ਪੱਟਣ ਦਾ ਵੀਰੇ ਦੱਸ ਦਾਂਗੇ ਤੁਹਾਨੂੰ ਤਰੀਕਾ ਵੀ ਕਿਵੇਂ ਫੰਗ ਪੱਟਣੇ ਨੇ ਜੀ। ਠੀਕ ਹੈ ਜੀ। ਇਹ ਤਾਂ ਵਿਚਾਰੇ ਦੇ ਫੰਗ ਖਰਾਬ ਜੀ ਨੇ, ਦਿਖਾ ਦੇ ਮਾੜਾ। ਇਹਦੇ ਵੀਰੇ ਫਿਰ ਵੀ ਸੈੱਟ ਆ ਗਏ ਹੁਣ ਫੰਗ, ਪਿਛਲੇ ਸਾਲ ਤਾਂ ਸਹੀ ਨਹੀਂ ਸੀਗੇ ਇਹਦੇ। ਇਹ ਸਾਰੇ ਫੰਗ ਝਾੜ ਕੇ ਵੀਰੇ ਆਪਣੇ ਆਪ ਸਾਰ ਆਏ ਨੇ ਕਬੂਤਰ, ਯਾਨੀ ਹੁਣ ਫੰਗ ਸੈੱਟ ਨੇ ਜੀ ਇਹਨਾਂ ਦੇ। ਉਹ ਬੈਠੇ ਨੇ ਬਾਕੀ ਸਾਰੇ ਥੱਲੇ। ਆਹੀ ਫੜੀ ਹੋਈ ਸੀਗੀ ਤਾਂ ਹੁਣੇ, ਆਹੀ ਫੜੀ ਸੀਗੀ। ਹਾਂ, ਕਿਹੜਾ ਫੜਦਾ ਹੁਣ ਤੂੰ? ਚਲੋ ਠੀਕ ਹੈ ਜੀ, ਸਤਿ ਸ਼੍ਰੀ ਅਕਾਲ ਵੀਰੇ ਸਾਰਿਆਂ ਨੂੰ। ਤੇ ਵੀਰੇ ਧਿਆਨ ਰੱਖਿਆ ਕਰੋ ਕਬੂਤਰਾਂ ਦਾ, ਫੰਗਾਂ ਦਾ ਤੁਹਾਨੂੰ ਦੱਸਤਾ ਵੀ ਕੈਲਸ਼ੀਅਮ ਦੀ ਕਮੀ ਕਰਕੇ ਵੀਰੇ ਬਰੀਕ ਆਉਂਦੇ ਨੇ ਇਹ। ਇਹਨਾਂ ਨੂੰ ਜਿੰਨਾ ਹੋ ਸਕੇ ਵੀਰੇ ਰੋੜੀ ਕੁੱਟ ਕੇ ਪਾਓ, ਠੀਕ ਹੈ ਜੀ। ਇਹਨਾਂ ਨੂੰ ਜਿੰਨਾ ਹੋ ਸਕਦਾ ਮਿੱਟੀ ਪਾਓ ਵੀਰੇ। ਬਾਜ਼ੀਆਂ ਮੌਕੇ ਤਾਂ ਚਲੋ ਖੈਰ ਆਪਾਂ ਨਹੀਂ ਪਾ ਸਕਦੇ ਮਿੱਟੀ ਤੇ ਰੋੜੀ, ਪਰ ਜਾਣੀ ਵੀਰੇ ਆਹ ਦਿਨਾਂ ਦੇ ਵਿੱਚ ਆ ਕੇ ਮਿੱਟੀ ਰੋੜੀ ਜ਼ਰੂਰੀ ਆ ਕਬੂਤਰਾਂ ਨੂੰ ਵੀਰੇ, ਇਹ ਜ਼ਰੂਰ ਪਾਇਆ ਕਰੋ। ਮਿੱਟੀ ਪਾਇਆ ਕਰੋ, ਰੋੜੀ ਪਾਇਆ ਕਰੋ ਕਬੂਤਰਾਂ ਨੂੰ, ਜਿੰਨਾ ਹੋ ਸਕਦਾ ਕੈਲਸ਼ੀਅਮ ਵਾਲੀਆਂ ਚੀਜ਼ਾਂ ਪਾਇਆ ਕਰੋ। ਜਿਵੇਂ ਵੀਰੇ ਆਪਣੇ ਕੋਈ ਆਂਡਿਆਂ ਦੀ ਰੇਹੜੀ ਉੱਤੋਂ ਆਂਡਿਆਂ ਦੇ ਛਿਲਕ ਲੈ ਲਿਆ ਕਰੋ, ਉਹਨੂੰ ਧੁੱਪਾਂ ਦੇ ਵਿੱਚ ਸੁਕਾ ਕੇ ਐਨ ਜਮਾਂ ਹੀ ਕੁੱਟ ਲਓ, ਕੁੱਟ ਕੇ ਐਨ ਵੀਰੇ ਬਰੀਕ ਕਰਕੇ ਉਹਨਾਂ ਨੂੰ ਦੇ ਸਕਦੇ ਆਪਾਂ। ਠੀਕ ਹੈ ਜੀ। ਚਲੋ ਠੀਕ ਆ ਵੀਰੇ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਜੇ ਆਪਣੀ ਵੀਰੇ ਵੀਡੀਓ ਵਧੀਆ ਲੱਗੀ ਤਾਂ ਲਾਈਕ ਸ਼ੇਅਰ ਜ਼ਰੂਰ ਕਰਿਓ। ਤੁਹਾਨੂੰ ਦੱਸੇ ਦਿੱਤਾ ਵੀਰੇ ਆਪਾਂ ਨੇ ਹੁਣ ਬਰੀਕ ਫੰਗਾਂ ਦਾ ਕਾਰਨ ਤੇ ਇਲਾਜ ਵੀ ਦੱਸਤਾ। ਧੰਨਵਾਦ ਜੀ।